ਜਾਰੀ ਕਿਹੜਾ ਪਿੰਡ ਆ ਮੇਰਾ ਪਿੰਡ ਸਭਰਾ ਆ ਕੀ ਗੱਲ ਵੀ ਆ ਕਿਹੜਾ ਗੱਲ ਇੱਕੋ ਵੇਦੇ ਤੁਹਾਨੂੰ ਦੱਸਿਗੇ ਨਾ ਗੱਲਾਂ ਬੜੀਆਂ ਜਾ ਰਹੀਆਂ ਅਸੀਂ ਆਮ ਪਾਰਟੀ ਦੇ ਵਰਕਰ ਆ 10-11 ਸਾਲ ਤੋਂ ਇਹ ਪਾਰਟੀ ਨਾਲ ਜੁੜੇ ਆ ਤੇ ਸਰਦਾਰ ਲਾਲਜੀਤ ਭੁੱਲ ਨੂੰ ਇਹ ਹਲਕੇ ਦੇ ਵਿੱਚੋਂ ਬੜੀ ਲੀਡ ਨਾਲ ਲੋਕਾਂ ਨੇ ਜਿਤਾ ਕੇ ਕੱਲਿਆ ਤੇ ਮੰਤਰੀ ਬਣਾਇਆ ਕਈ ਮਹਿਕਮੇ ਉਹਨੂੰ ਮਿਲੇ ਪਾਲ ਸਭਰਾਵਾਂ ਦਾ ਢਾਂਚਾ ਜਿੱਥੇ ਖਲੋਤਾ ਢਾਈਆਂ ਸਾਲਾਂ ਦਾ ਪਹਿਲਾਂ ਦਾ ਉੱਥੇ ਹੀ ਖਲੋਤਾ ਹੈ ਕੋਈ ਐਸਾ ਕੰਮ ਨਹੀਂ ਹੋਇਆ ਲੋਕ ਸਾਨੂੰ ਵਰਕਰਾਂ ਨੂੰ ਲਾਹਣਤਾ ਪਾ ਰਹੇ ਆ ਬਾਰ-ਬਾਰ ਇਹ ਗੱਲ ਕਹਿ ਰਹੇ ਆ ਵੀ ਜਿਹੜੇ 메ਨ ਰਸਤੇ ਆ ਜਿੱਤੋਂ ਬਾਬੇ ਵੀਰਸੋਂ ਦੇ ਘਰੋਂ ਰਸਤਾ ਜਾਂਦਾ ਹੈ ਬਾਬੇ ਕਾਹਨਸੋਂ ਦੇ ਘਰੋਂ ਗੜ ਜਾਂਦਾ ਹੈ ਇਹ 메ਨ ਸਾਡੀ ਗਲੀ ਹੈ ਦੋ ਮੇਲੇ ਆਉਣ ਵਾਲੇ ਆ ਇੱਕ 300 ਵਾਲਾ ਤੇ ਇੱਕ 200 ਨੂੰ ਮੇਲਾ ਹੋਣਾ ਸਾਡੇ ਪਿੰਡਾਂ 300 ਵਾਲਾ ਮੇਲਾ ਹੋਣਾ ਤੇ 200 ਵਾਲਾ ਮੇਲਾ ਹੋਣਾ 메ਨ ਮੇਲੇ ਆ ਮੇਲੇ ਆ ਦਿਨ ਸਾਡੀਆਂ ਪਾਣੀ ਦੀਆਂ ਗਲੀਆਂ ਭਰੀਆਂ ਹੁੰਦੀਆਂ ਲੋਕਾਂ ਨੇ ਸਾਡਾ ਜੀਨੀ ਰਾਮ ਨੂੰ ਕੀਤਾ ਪਿਆ ਵੀ ਤੋ ਅਸੀਂ ਗਲੀਆਂ ਕੋ ਨਹੀਂ ਇਹ ਇਹ ਬਣਾਉਂਦੇ 80 ਲੱਖ ਰੁਪਏ ਅਸੀਂ ਸਭਰਾਵਾਂ ਦੇ ਵਿੱਚੋਂ ਹਰ ਸਾਲ ਕਰਾ ਕੇ ਤੇ ਪੰਚਾਇਤ ਦੀ ਝੋਲੀ ਪਾ ਦਿੰਨੇ ਆ ਤੇ ਉਹ ਮਹਿਕਮਾ ਪੈਸੇ ਖਾ ਜਾਂਦਾ ਜਿਵੇਂ ਕੱਲ ਇੱਕ ਵੀਡੀਓ ਨੇ ਆਖਿਆ ਨਵਾਂ ਵੀਡੀਓ ਇੱਕ ਆਇਆ ਜਿਹਨੇ ਪੰਚਾਇਤ ਨੂੰ ਸਭਰਾਵਾਂ ਦੀ ਪੰਚਾਇਤ ਨੂੰ ਦਾਬੇ ਮਾਰੇ ਆ ਪੰਜਾਬੀ ਸਾਡੇ ਸਾਹਮਣੇ ਵੇਚਤੀ ਕੀਤੀ ਆ ਵੀ ਜੇ ਫੜੇ ਵੀ ਤਸੀਂ ਤੁਹਾਡਾ ਪਿੰਡ ਪੈਸੇ ਨਹੀਂ ਤਾਰਦਾ ਮੈਂ ਝੋਨੇ ਵਾਦੂੰਗਾ ਲੋਕਾਂ ਦੇ ਮੈਂ ਨਾ ਮੈਂ ਤਾਂ ਝੋਨੇ ਵਾਦੇ ਵਾ ਸਕਦਾ ਤੇਰੀ ਪੁਲਸ ਆਖੇ ਲੱਗਦੀ ਆ ਪਰ ਤੂੰ ਜਵਾਬ ਤੇ ਦੇ ਪਟਾਈਆਂ ਸਾਲਾਂ ਸਾਡੇ ਪਿੰਡ ਦਾ ਕੀ ਕੀਤਾ ਸਾਡੇ ਪਿੰਡ ਦਾ 80 ਲੱਖ ਰੁਪਏ ਅਸੀਂ ਕਰਾ ਕੇ ਦੇਨੇ ਆ ਕਿੱਥੇ ਲਾਇਆ ਉਹਦਾ ਜਵਾਬ ਦੇ ਪਿਛਲੇ ਜਿਹੜੇ ਉਦੋਂ ਪਿਛਲੇ ਵਾਰੀ 80 ਲੱਖ ਦਿੱਤਾ ਉਹਦਾ ਜਵਾਬ ਦੇ ਹੁਣ ਇਹਦਾ ਜਵਾਬ ਦੇ ਇੱਕ ਇਹਨਾਂ ਖੱਡਿਆਂ ਦਾ ਜਵਾਬ ਦੇ ਆ ਕੇ ਤੇ ਤੂੰ ਆਵੀਂ ਝੋਨਾ ਵਾਉਣ ਇਹਨੂੰ ਜਲਪਾਣੀ ਪੂਰਾ ਛਕਾਵਾਂਗੇ ਅਰਕੇ ਇਹ ਨਹੀਂ ਜੇ ਵਿਕਾਸ ਹੋਇਆ ਸਾਡੇ ਪਿੰਡ ਦੇ 3-4 ਕੰਮ 5-6 ਇਹੋ ਜੇ ਆ ਵੀ ਜਿਹੜਾ ਇੱਕ ਬੀਲੀ ਘਰ ਦੇ ਵਿੱਚੋਂ ਇੱਕ ਟਰਮ ਸਾਡੇ ਪਿੰਡ ਦਾ ਸੜ ਜੇ ਨਾ ਤੇ ਸਾਰੇ ਪਿੰਡ ਦੀ ਬੀਲੀ ਬੰਦ ਰਹਿੰਦੀ ਆ ਇਹ ਕਿੱਡਾ ਕੋ ਵੱਡਾ ਕੰਮ ਅਸੀਂ ਅਸੀਂ ਫਾਲਟ ਕਰਨ ਨੂੰ ਬੰਦੇ 200-200 ਰੁਪਇਆ ਬੰਬੀ ਤੇ ਲਾ ਗਏ ਤੇ ਅਸੀਂ ਉਹ ਜਿਹੜਾ ਉਹ ਕੰਮ ਕੀਤਾ ਕੰਮ ਕਿਦੇ ਹੋਇਆ ਜਿਹੜੇ ਉਹਨਾਂ ਦੇ ਵਰਕਰਾਂ ਕੋਈ ਰੇਤਾ ਵੇਚੀ ਜਾਂਦਾ ਕੋਈ ਵਾਧ ਘਾਟ ਕਰੀ ਜਾਂਦਾ ਕੋਈ ਬੋਲੀ ਜੋ ਪੈਸੇ ਖਾਈ ਜਾਂਦਾ ਉਹ ਯਾਰ ਤੋਂ ਅਸੀਂ ਬੰਦੇ ਜੁੜੇ ਜੋ ਤੇ ਪਾਰਟੀ ਦੇ ਨਾਲ ਜੁੜੇ ਜੇ ਪਾਰਟੀ ਦੇ ਹੱਕ ਵਾਸਤੇ ਜੁੜੇ ਜੇ ਲੋਕਾਂ ਦੇ ਨਾਲ ਸਾਨੂੰ ਕੋ ਅਸੀਂ ਬੇਇਜ਼ਤੀ ਥੋੜਾ ਕਰਾਈ ਜਾਈਏ ਲੋਕਾਂ ਤੋਂ ਜੇ ਉਹ ਲੋਕਾਂ ਦੇ ਜਾ ਕੇ ਝੋਨੇ ਵਾਵੇਂਗਾ ਤੇ ਲੋਕ ਤੈਨੂੰ ਸਾਡੇ ਸੇ ਲੋਕ ਛਿੱਤੀਆਂ ਜੁੱਤੀਆਂ ਮਾਰਨਗੇ ਲੋਕ ਆਖਣਗੇ ਯਾਰ ਇਹ ਵਰਕਰ ਚੰਗੇ ਆ ਝੋਨਾ ਵਾਈ ਜਾਂਦੇ ਆ ਉਦੋਂ ਪਹਿਲਾਂ ਨਹੀਂ ਵੀ ਅਸੀਂ ਤੁਹਾਡੇ ਨਾਲ ਗੱਲ ਕਰੀਏ ਇਹ ਇਹ 6-7 ਸਾਲ ਹੋ ਗਏ ਰਸਤੇ ਟੁੱਟੇ ਹੋਏ ਨੂੰ 2.5 ਸਾਲ ਇਹਨਾਂ ਦੀ ਸਰਕਾਰ ਬਣੀ ਨਹੀਂ ਹੋ ਗਈ ਅਸੀਂ ਵਰਕਰ ਆਂ ਪਾਰਟੀ ਦੇ ਅਸੀਂ ਮੰਤਰੀ ਦੇ ਧਿਆਨ ਚ ਇਹ ਗੱਲ ਆਉਂਦੇ ਆ ਇਹ ਇਹਦਾ ਕੰਮ ਹੈ ਪਹਿਲੇ ਤਾਇਰਤੇ ਹੋਣਾ ਚਾਹੀਦਾ ਵਾੜਾ ਸਾਡੇ ਪਿੰਡ ਮੇਨ ਗਲੀ ਦਾ ਤੇ ਨਹੀਂ ਤੇ ਤੈਨੂੰ ਇਹ ਗੱਲ ਦਾ ਪਤਾ ਵਾ ਵੀ ਅਸੀਂ ਪਾਰਟੀ ਦੇ ਵਿੱਚ ਪੈਸੇ ਖਾਣ ਵਾਸਤੇ ਬਾਬਾ ਸਾਧ ਜੀ ਨਹੀਂ ਜੁੜਿਆ ਪੈਸੇ ਤਾਂ ਮੈਂ ਵੀਡੀਓ ਤੋਂ ਪਹਿਲੇ ਆਪਦੇ ਲੈਣੇ ਆ ਮੈਂ ਸੜਕ ਤੇ ਮਿੱਟੀ ਪਾਈ ਆ ਸਾਝੇ ਥਾਂ ਤੇ 40000 ਰੁਪਇਆ ਮੇਰਾ ਅਜੇ ਤੱਕ ਵੀਡੀਓ ਨੱਪ ਕੇ ਬੈਠਾ ਤੇ ਦਾਬੇ ਸਾਡੀ ਪਿੰਡ ਦੀ ਪਛਾਣ ਨੂੰ ਮਾਰੀ ਜਾਂਦਾ ਵੀਡੀਓ ਸਭ ਜਿਹੜੀ ਸਾਡੇ ਪਿੰਡ ਦੀ ਪਛਾਣ ਆ ਨਾ ਇਹਦਾ ਤੋਂ ਧੱਕਿਆ ਨਾ ਮੁੜ ਕੇ ਗਾਂਭ ਸ਼ਾ ਹੋ ਜਾਏਗਾ ਇਹ ਨਾ ਸਮਝੀ ਜੇ ਵਲੇ ਤੈਹੀਂ ਹੁਣ ਤੂੰ ਸਾਡਾ ਕੋਲ ਆ ਕੇ ਗਿਆ ਨਹੀਂ ਤੇਰੇ ਕੋਲ ਆ ਕੇ ਗਿਆ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ ਸਾਫ ਸਿੰਘ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਮੈਂ ਸੂਬਾ ਆਗੂ ਆ ਕੀ ਕਹਿਣਾ ਚਾਹੁੰਦੇ ਆ ਮੈਂ ਜੀ ਇਹੋ ਕਹਿਣਾ ਚਾਹਨਾ ਕਿ ਨਗਰ ਸਭਰਾ ਦੇ ਪਤਾ ਨਹੀਂ ਕਿੰਨੇ ਕਿ ਚਿਰ ਦਾ 20 ਸਾਲਾਂ ਤੋਂ ਵਿਕਾਸ ਹੋਣ ਡਿਆ ਤੇ ਜਿਹੜਾ ਕੋਈ ਟੱਕ ਇਹ ਪਾਸੇ ਨੂੰ ਲੱਗ ਜਾਂਦੀ ਕਿਦੋਂ ਨਾਲੀ ਉੱਚੀ ਕਰ ਦਿੰਦੇ ਆ ਕਿਦੋਂ ਸੜਕ ਉੱਚੀ ਕਰ ਦਿੰਦੇ ਆ ਆ ਤੁਸੀਂ ਮੇਨ ਰਾਵਾ ਜਿੱਥੇ ਸੰਗਤਾਂ ਪਹਿ ਰਾਤ ਦੇ 2 ਵਜੇ ਬਾਬੇ ਵੀਰ ਸਿੰਘ ਦੇ ਸਤਾਨਾਂ ਤੇ ਆਉਂਦੀਆਂ 2 ਵਜੇ ਤੋਂ ਸੰਗਤ ਸ਼ੁਰੂ ਹੋ ਜਾਂਦੀ ਆਉਣਾ ਤੇ ਰਾਤ ਦਾ ਹਾਲ ਵੇਖੋ ਇਹ ਸਾਡੇ ਸਰਪੰਚ ਸਰਦੂਲ ਸਿੰਘ ਦੀ ਦੇਣ ਆ ਜਿੰਨੇ ਦੋ ਪਾਸੇ ਉੱਚੀਆਂ ਇੱਟਾਂ ਲਾਗ ਤੇ ਵਿੱਚ ਕਰ ਪਤਾ ਨਹੀਂ ਇਹ ਨਕਸ਼ਾ ਇਟਲੀ ਤੋਂ ਲਿਆ ਆ ਕਿ ਅਮਰੀਕਾ ਤੋਂ ਲਿਆ ਆ ਨਕਸ਼ਾ ਇਹ ਨਕਸ਼ਾ ਬਾਹਰ ਦਾ ਵਾ ਇਹ ਸਾਡੇ ਏਰੀਆ ਦਾ ਨਕਸ਼ਾ ਨਹੀਂਗਾ ਵੀ ਛੱਡਾ ਜਿਹੜੀਆਂ ਜਿਹੜੀਆਂ ਇੱਟਾਂ ਲੱਗੀਆਂ ਵਾ ਉਹ ਉੱਚੀਆਂ ਲਾਈਆਂ ਦਾ ਛੜਕ ਵਿੱਚੋਂ ਨੀਵੀਂ ਆ ਮੈਂ ਇਹਦਾ ਧੰਨਵਾਦ ਕਰਦਾ ਵੀ ਇਹਨੇ ਬਹੁਤ ਸਿਰੇ ਦਾ ਵਿਕਾਸ ਕੀਤਾ ਆਡਾ ਵਾ ਆਂਦਾ ਮੈਂ ਅੱਡੇ ਤੋਂ ਕਿਲੋਮੀਟਰ ਪਰਾਂ ਨੂੰ ਚਾਰੇ ਪਾਸੇ ਅੱਡੇ ਤੋਂ ਚਾਰੇ ਚਾਰ ਛੜਕਾਂ ਨਿਕਲਦੀਆਂ ਮੈਂ ਕਿਲੋ ਕਿਲੋਮੀਟਰ ਦੇਖ ਬਣਾਉਣੀ ਪਿੰਡ ਦੀ ਤਾਂ ਦੇਖ ਵੇਖ ਲੋ ਛਿੱਟੇ ਗੰਦੇ ਲੋਕਾਂ ਦੇ ਪਾਣੀ ਦੇ ਪੈਂਦੇ ਆ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਬਿਲਕੁਲ ਮੈਂ ਵੇਖੋ ਜਦੋਂ ਕੋਈ ਗੱਲ ਕਰੀਏ ਨਾ ਉਹ ਆਂਦਾ ਤੁਹਾਨੂੰ ਜਾਦੀ ਤਕਲੀਫ ਆ ਕਿਸੇ ਨੂੰ ਨਹੀਂ ਅਸੀਂ ਤਾਂ ਉਧਰ ਬੰਨ ਤੇ ਵੀ ਗੱਲ ਕੀਤੀ ਤੇ ਆਂਦੇ ਬੰਨ ਮੈਂ ਕਿਹਾ ਬੰਨ ਬਹੁਤ ਵੱਡਾ ਮਜ਼ਬੂਤ ਆ ਪੱਥਰ ਲੱਗ ਗਿਆ ਹੁਣ ਕੋਈ ਡਰ ਨਹੀਂ ਮੈਂ ਪਨੀਰੀਆਂ ਬੀਜ ਕੇ ਝੋਨਾ ਲਾਉ ਉਹ ਆ ਵਿਕਾਸ ਵੇਖ ਲੋ ਸਤਾਨ ਜਿਹੜਾ ਬਾਬਾ ਵੀਰ ਸਿੰਘ ਦਾ ਸਤਾਨ ਤੇ ਮੇਨ ਇਹ ਛੜਕਾ ਸਭਰਾਵਾਂ ਦੀ ਏ ਮੇਨ ਛੜਕਾ ਵਿੱਚ ਪਿੰਡ ਦੇ ਵਿੱਚ ਵਰਦੀ ਅਸੀਂ ਹਰਕ ਨੂੰ ਇਹ ਗੱਲ ਮਤਲਬ ਕੀਤੀ ਹੈ ਬੇਨਤੀ ਕਰਦੇ ਆ ਪੈਨੂੰ ਚੰਗੀ ਤਰ੍ਹਾਂ ਦੁਰਸਤ ਕਰਕੇ ਵਧੀਆ ਬਣਾਇਆ ਜਾਵੇ ਕੋਈ ਐਡੀ ਗੱਲ ਨਹੀਂ ਕੀ ਠੇਕਾ ਵਾਧੂ ਆਇਆ ਪਿੰਡ ਦੇ ਵਿੱਚ 70 75 ਲੱਖ ਰੁਪਏ ਠੇਕਾ ਹਰ ਸਾਲ ਆਉਂਦਾ ਇਹ ਇੱਕ ਛੜਕ ਚੰਗੀ ਤਰ੍ਹਾਂ ਦਲੀਨਾ ਬਣਾ ਦਿੱਤੀ ਜਾਵੇ ਤੇ ਮੈਂ মিডিਆ ਪੱਤਰਕਾਰ ਭਾਈ ਜਸਰਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਜਾਨ ਦੇ ਲੋਕ ਤੇ ਸਭਰਾ ਪਿੰਡ ਇਸੇ ਗਲੀ ਦੇ ਰਹਿਣ ਵਾਲਾ ਤੇ ਅੱਗੇ ਸਰਦੂਸੋਂ ਨੇ ਈਟਾਂ ਸਦਾ ਦੀ ਲਾਈਆਂ ਸਾਫ ਤੋਂ ਜਿਗਰ ਕਰ ਗਿਆ ਈਟਾਂ ਬਿਲਕੁਲ ਠੀਕ ਤਰੀਕੇ ਨਾਲ ਨਹੀਂ ਲੱਗੀਆਂ ਬਹੁਤ ਸਖਤ ਫੈਸਲੇ ਲੈਣ ਦੀ ਲੋੜ ਆ ਕੋਈ ਭਾਈ ਭਤੀਜਾ ਵਾਦ ਦੀ ਲੋੜ ਨਹੀਂ ਲੋਕਾਂ ਨੇ ਥੜੇ ਬਣਾਏ ਗਾਂਹ ਤੱਕ ਆਪੋ ਆਪਣੀ ਦੁਕਾਨ ਦੂ ਅਗਲਾ ਆਂਦਾ ਵੀ ਮੇਰੇ ਅਲੂਚੀਆਂ ਹੋਣ ਈਟਾਂ ਤੇ ਤਾਂ ਕਰਕੇ ਐਰ ਕੀ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਕਿ ਇੱਕੋ ਡਰੇਸੀ ਰੱਖ ਕੇ ਇੱਕ ਲੈਵਲ ਰੱਖ ਕੇ ਸਾਰੀਆਂ ਦੁਕਾਨਾਂ ਦੇ ਥੜੇ ਵੀ ਬਿਲਕੁਲ ਸੈੱਟ ਕਰਕੇ ਇੱਕੋ ਲੈਵਲ ਰੱਖ ਕੇ ਪੂਰੇ ਪਾਕ ਜਿੱਦਾਂ ਵੀ ਪੂਰੀ ਆਏ ਪਈਆਂ 6 ਮਹੀਨਾ ਹੋ ਚੱਲਿਆ ਉਰੋਂ ਇਹ ਐਡਵਰਟਾਈਜ਼ਮੈਂਟ ਚੱਲੀਆਂ ਆਂ ਪੂਰੇ ਆਗੇ ਜੀ ਪੂਰੇ ਪਾਏ ਜਾਣ ਤੇ ਬਿਲਕੁਲ ਇੱਕ ਲੈਵਲ ਕੀਤਾ ਜਾਵੇ ਬਈ ਸਾਫ ਸੋਨ ਦੱਸਿਆ ਵੀ ਇਹ 25000 ਵਾਦੀ ਵਾਲਾ ਪਿੰਡ ਆ ਲਗਭਗ 1000 ਨਾਲ ਸੰਗਤ ਆਉਂਦੀ ਸਵੇਰੇ ਤੇ ਸਾਰੇ ਲੋਕ ਉਹਨਾਂ ਦੇ ਨਾਲ ਰਿਸ਼ਤੇਦਾਰ ਵੀ ਆਏ ਹੁੰਦੇ ਆ ਸਾਨੂੰ ਬੜੀ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ ਵੀ ਤੁਹਾਡਾ ਇਤਿਹਾਸਕ ਪਿੰਡ ਆ ਐਡਾ ਤਗੜਾ ਤੁਹਾਡਾ ਪਿੰਡ ਆ ਤੇ ਗੁਰਦਾਰੇ ਜਾਨ ਨੂੰ ਤਾਂ ਤੁਰ ਰਸਤਾ ਨਹੀਂ ਬਣ ਸਕਿਆ ਇਹ ਰਸਤਾ ਜਿਹੜਾ ਲਗਭਗ ਪੌਣੀ ਪਿੰਡ ਨੂੰ ਜਾਂਦਾ ਇਹ ਰਸਤਾ ਬਹੁਤ ਜ਼ਿਆਦਾ ਭੀੜਾ ਹੋ ਜਾਂਦਾ ਤੇ ਨਾਲੇ ਖਰਾਬ ਹੋ ਜਾਂਦਾ ਸੋ ਬੇਨਤੀ ਇਹੋ ਮੈਂ ਕਰਦਾ ਪ੍ਰਸ਼ਾਸਨ ਨੂੰ ਵੀ ਤੇ ਸਾਰੇ ਵੀਰਾਂ ਨੂੰ ਵੀ ਸਹਿਯੋਗ ਦਿਈਏ ਇਹਨੂੰ ਬੜੇ ਵਧੀਆ ਤਰੀਕੇ ਨਾਲ ਰਾਹ ਬਣਾਈਏ ਵੀ ਜਿਹੜ ਵੇਖਣਯੋਗ ਹੋਵੇ ਤੇ ਦੁਕਾਨਦਾਰਾਂ ਨੂੰ ਵੀਰਾਂ ਨੂੰ ਬੇਨਤੀ ਆ ਵੀ ਆਪਾਂ ਸਹਿਯੋਗ ਕਰੀਏ ਇਹਨਾਂ ਦੇ ਨਾਲ ਤੇ ਬੜਾ ਵਧੀਆ ਰਸਤਾ ਬਣਾਈ ਹੈ ਵੀ ਜਿਹੜਾ ਮਤਲਬ ਫੁੱਲਾਂ ਵਰਗੂ ਤੁਰਿਆ ਇਹ ਗੁਰਦਾਰੇ ਪਤਾ ਲੱਗੇ ਵੀ ਗੁਰਦਾਰੇ ਚੱਲੇ ਆ ਇਹ ਨਾਲ ਲੱਗੇ ਪਿਆ ਛੱਪੜ ਦੇ ਕੰਡੇ ਕੰਡੇ ਤੁਰੇ ਫਿਰਦੇ ਛਿੱਟੇ ਸਾੜਦੇ ਪੈ ਜਾਣੇ ਸੋ ਇਹੋ ਬੇਨਤੀਆਂ ਕਹਿੰਦਾ ਮੈਂ ਖਿਮਾ ਤੇ ਆਜਿਕਾ ਤੇ ਬਾਕੀ ਕੋਈ ਭੋਈ ਭੁਲਚੁਕ ਮਾਫ ਕਰਨੀ ਕਿ ਖਾਲਸੇ ਇਹ ਮੇਰਾ ਨਾਮ ਸੱਜਣ ਸਿੰਘ ਇਹ ਬਾਬਾ ਜੀ ਨੇ ਪਹਿਲਾਂ ਹੀ ਸਾਰੀਆਂ ਗੱਲਾਂ ਤੁਹਾਨੂੰ ਦੱਸ ਦਿੱਤੀਆਂ ਵਾ ਵੀ 5-6 ਸਾਲ ਹੋ ਗਏ ਆ ਜਿਹੜੇ ਖੱਡੇ ਆ ਬਾਬੇ ਵੀਰਸ ਸਿੰਘ ਦੇ ਜਿਹੜਾ ਰਸਤਾ ਜਾਂਦਾ ਇੱ ਤੇ ਕੋਈ ਵੀ ਨੰਗਰ ਦਾ ਕੋਈ ਦੁਕਾਨਾਂ ਦਾ ਬੁਰਾ ਹਾਲ ਹੋ ਜਾਂਦਾ ਕੋਈ ਦੁਕਾਨਾਂ ਮੇਲੇ ਤੇ ਨਹੀਂ ਲੱਗ ਸਕਦੀਆਂ ਔਰ ਬਾਕੀ ਸਾਡੇ ਢਾਈ ਤਿੰਨ ਸਾਲ ਹੋ ਗਏ ਪਿੰਡ ਦੇ ਵਿੱਚ ਜਿੰਨੇ ਵੀ ਪੈਸਾ ਇਥੋਂ ਗਰਾਹ ਕੇ ਪੰਚਾਇਤ ਦਾ ਜਾਂਦਾ ਅਜੇ ਤੇ ਸਾਡੇ ਪਿੰਡ ਦੇ ਵਿੱਚ ਇੱਕ ਨਾਲੀ ਵੀ ਨਹੀਂ ਬਣ ਚੁੱਕੀ ਜੋ ਕਿ ਦੁਨੀਆ ਜਿਹੜੀ ਆ ਪਿੰਡ ਦੀ ਸਭਰਾਵਾਂ ਦੀ ਬਹੁਤ ਜ਼ਿਆਦੀ ਤੰਗ ਆ ਚੁੱਕੀ ਆ ਤੇ ਇਹ ਕਰਕੇ ਅਸੀਂ ਮੰਤਰੀ ਸਾਹਿਬ ਗਾੜੀ ਦੀ ਬੇਨਤੀ ਕਰਦੇ ਆ ਵੀ ਕੋਈ ਨਾ ਸਾਡੇ ਪਿੰਡ ਦਾ ਵਿਕਾਸ ਕੀਤਾ ਜਾਵੇ ਔਰ ਜਿਹੜੇ ਆਪਣੇ ਪਿੰਡ ਦੇ ਬੰਦੇ ਕੋਈ ਲੀਡਰ ਮੋਤਬਾਰ ਆ ਆਮ ਪਾਰਟੀ ਦੇ ਨਾਲ ਅੱਗੇ ਦੁਰੇ ਆ ਤੇ ਉਹਨਾਂ ਗਾੜੀ ਰਿਕੁਐਸਟ ਆ ਤੇ ਤੁਸੀਂ ਇੱਕ ਪਾਸਾ ਕਰਕੇ ਤੇ ਪਿੰਡ ਦਾ ਵਿਕਾਸ ਕਰੋ ਔਰ ਪਿੰਡ ਦੇ ਸਾਰੇ ਪਰਵਾਂ ਦੇ ਨਾਲ ਜੁੜ ਕੇ ਤੇ ਕੰਮ ਕਰੋ ਮੈਂ ਆਪਣੇ ਮੇਨ ਬੱਸ ਸਟੈਂਡ ਤੋਂ ਬਾਬੇ ਵੀਰਸ ਸਿੰਘ ਗੁਰਦਾਰੇ ਨੂੰ ਬਾਬਾ ਨਾਗਸਨ ਮੇਲ ਰਸਤਾ ਵਾ ਪਿੰਡ ਦਾ ਇਹ ਮੇਲੇ ਆਉਣਗੇ ਮੇਲੇ ਆਉਣ ਵਾਲੇ ਆ ਇਹ ਤਿੰਨ ਆਪਣੇ ਇੱਕ ਗੁਰੂ ਘਰ ਪੈਂਦਾ ਵਾ ਗਾੜੀ ਦੋ ਤਿੰਨ ਆਪਣੇ ਹੋਰ ਵੀ ਧਰਮਾਂ ਦੇ ਆਪਣੇ ਸਾਰੇ ਸਾਂਝਾ ਕੰਮ ਆ ਉਹ ਮੇਲੇ ਆਉਣ ਵਾਲੇ ਆ ਤੇ ਇਹ ਤੁਸੀਂ ਆਪ ਹੀ ਦੇਖ ਲੈ ਸਾਰਾ ਕੁਝ ਨਹੀਂ ਮੰਗ ਇਹੋ ਕਰਦੇ ਆ ਵੀ ਵੀਡੀਓ ਸਾਹਿਬ ਆਉਣ ਤੇ ਆਗੇ ਤੇ ਇੱਥੇ ਜਿਹੜਾ ਪਿੰਡ ਤੋਂ 70-80 ਲੱਖ ਰੁਪਏ ਬਾਬਾ ਜੀ ਕਹਿੰਦੇ ਖੜਿਆ ਉਹ ਕੋਨਾ ਕੋਹੀ ਦੇ ਪੈਸੇ ਲਾਉਣ ਤੇ ਇਹ ਪਿੰਡ ਦਾ ਰਸਤਾ ਜਿਹੜਾ ਚਾਲੂ ਕੀਤਾ ਜਾਵੇ ਵਧੀਆ ਬਣਾਇਆ ਜਾਵੇ ਜੋ ਪਬਲਿਕ ਨੂੰ ਆਉਣ ਜਾਣ ਤੋਂ ਵਧੀਆ ਲੱਗੇ